ਮੁੰਡਾ ਸਾਡਾ ਉਹ ਪਿਆ ਮਰਿਆ।
ਇੱਥੇ ਲਿਆਓ ਡਰਾਈਵਰ ਨੂੰ,
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਆਪਦਾ ਤੁਸੀਂ ਆਪਦੀ ਜਿਹੜੀ ਕਾਰਵਾਈ ਕਰਨੀ ਹੈ ਕਰਦੇ ਲਓ, ਸਾਡੇ ਬੱਚੇ
ਇੱਥੇ ਲਿਆਓ ਉਹਨੂੰ, ਇੱਥੇ ਲਿਆਓ।
ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਟਿੱਪਰ ਵਾਲਾ ਇੰਨੀ ਤੇਜ਼ੀ ਦੇ ਨਾਲ ਲੈ ਕੇ ਲੰਘਿਆ ਵੀ ਜਿਵੇਂ ਗਾਂ ਮਿੱਟੀ ਲਾਹ ਕੇ ਨਾਲ ਦੀ ਨਾਲ ਹੀ ਮੁੜਨਾ ਹੋਵੇ।
ਹਾਂਜੀ,
ਇਹਨਾਂ ਨੂੰ ਕੋਈ ਕਿਸੇ ਦੀ ਜਾਨ ਦੀ ਪਰਵਾਹ ਨਹੀਂ, ਕੋਈ ਕਿਸੇ ਨਾਲ ਹਮਦਰਦੀ ਨਹੀਂ, ਜਿਹਦੇ 'ਚ ਵੀ ਉਹ ਇੰਨੀ ਤੇਜ਼ੀ ਦੇ ਨਾਲ ਜਾਂਦੇ ਆ।
ਤੁਹਾਡਾ ਬੇਟਾ ਸੀਗਾ ਜੀ? ਕਿੰਨੀ ਏਜ ਦੇ ਸੀਗੇ? ਕਿੰਨੀ ਕੁ ਉਮਰ ਦੇ ਸੀਗੇ? ਕਾਹਦੇ ਤੇ ਆ ਰਹੇ ਸੀਗੇ? ਐਕਸੀਡੈਂਟ ਟਰੱਕ ਨਾਲ ਕਿੱਦਾਂ ਕਿੱਦਾਂ ਹੋਇਆ ਜੀ?
ਤਾਂ ਇਹ ਤੇਜ਼ੀ ਇਹਨਾਂ ਦੀ ਘਟਣੀ ਨਹੀਂ ਭੈਣੋ ਤੇ ਭਰਾਵੋ, ਵਧਣੀ ਹੈ। ਤਾਂ ਸਾਡੇ ਕੋਈ ਹੱਕ ਦੇ ਵਿੱਚ ਨਹੀਂ ਇਹ।
ਕੀ ਮੰਗ ਕਰਦੇ ਹੋ? ਇੱਥੇ ਧਰਨਾ ਲਾ ਕੇ ਬੈਠੇ ਹੋ ਜੀ, ਕੀ ਮੰਗ ਕਰਦੇ ਹੋ?
ਇਹਨਾਂ ਟਿੱਪਰਾਂ ਨੇ ਆ ਪਿਛਲੇ ਦਿਨਾਂ ਦੇ ਵਿੱਚ ਆਪਣੇ ਕੋਠੇ ਗੁਰੂ ਦੇ ਵਿੱਚ ਇੱਕ ਸੜਕ ਤੇ ਹੀ ਲਾ ਦਿੰਦੇ ਇੱਕ ਪਾਸੇ।
ਠੀਕ ਹੈ, ਧੰਨਵਾਦ।
ਪੁਲਿਸ ਵਾਲੇ, ਮੇਰਾ ਮਾਸੀ ਦਾ ਮੁੰਡਾ ਡਿਊਟੀ ਸੀਗਾ, ਉਹਦਾ ਜੇਲ੍ਹ ਸਸਪੈਂਡ ਬਣ ਗਿਆ ਤੇ ਉਹਦੇ ਕੋਲ ਚਾਲੀ ਬੰਦੇ ਪੁਲਿਸ ਵਾਲੇ ਲੌਂਕਦੇ ਹੁੰਦੇ ਜੇਲ੍ਹ 'ਚ। ਇੱਕ ਮਾਨਸਾ ਕਹਿੰਦਾ ਸੀ, ਉਹ ਬਹੁਤ ਚੀਕਾਂ ਮਾਰਦਾ ਜੇਲ੍ਹ 'ਚ, ਮੈਨੂੰ ਦੱਸਿਆ ਕਰੇ, ਵਿਖਾਇਆ ਕਰੇ। ਜਦੋਂ ਮਾੜੀਆਂ ਕਰਤੂਤਾਂ ਕਰਨਗੇ ਪੁਲਿਸ ਵਾਲੇ, ਮਾੜੇ ਕੰਮ ਕਰਨਗੇ, ਇਹਨਾਂ ਨੂੰ ਵੀ ਮਾੜਾ ਫਲ ਮਿਲਣਾ ਹੈ। ਇਹਨਾਂ ਦੇ ਜਵਾਕ ਵੀ ਨਸ਼ਿਆਂ ਤੇ ਲੱਗਣਗੇ, ਨਾ ਲੱਗੇ ਸਾਨੂੰ ਕਹਿ ਦਿਓ। ਅਸੀਂ ਮਹਾਰਾਜ ਨੂੰ ਅਰਦਾਸ ਕਰਦੇ ਹਾਂ ਵੀ ਜਿੰਨੇ ਵੀ ਪੁਲਿਸ ਵਾਲੇ ਆ, ਕਿਹੜੇ ਮਾੜੇ ਆ, ਚੰਗੇ ਹੈਗੇ ਪਰ ਵਿੱਚ ਕੁਛ ਵੀ ਜਿਵੇਂ ਸਾਡੇ ਜਵਾਕ ਨੇ ਨਸ਼ਾ ਤੇ ਲਾਤੇ, ਇਹਨਾਂ ਦੇ ਵੀ ਲੱਗ ਜਾਣ, ਇਹਨਾਂ ਨੂੰ ਪਤਾ ਲੱਗ ਜੇ, ਲੱਗ ਜੇ ਕਿ ਨਹੀਂ? ਟ੍ਰਿਪਲ ਨੂੰ ਡਰਾਈਵਰ ਬੈਠਾ ਸੀ, ਚੈਕਿੰਗ ਕਰ ਲੈ, ਪੁਲਿਸ ਫੜ ਕੇ ਉਹਦੀ ਡਾਕਟਰੀ ਕਰ, ਜੇ ਨਾ ਨਸ਼ਾ ਖਾਧਾ ਹੋਇਆ ਜ਼ਿੰਮੇਵਾਰ ਹੈ। ਉਹਦੇ ਕਾਗਜ਼ ਚੈੱਕ ਕਰ ਲੈ, ਜੇ ਨਾ ਦੋ ਨੰਬਰ ਦੇ ਜ਼ਿੰਮੇਵਾਰ ਹੈ। ਦੱਸੋ ਵੀ ਕੋਈ ਨਹੀਂ, ਕੋਈ ਹੱਲ ਨਹੀਂ ਇਹਨਾਂ ਕੋਲੇ, ਕੁਛ ਨਹੀਂ ਕਰਦੀ। ਤੇ ਤੂੰ ਮੋਟਰਸਾਈਕਲ ਲਈ ਜਾਂਦੇ, ਆਪਣਾ ਜਾਣਦੇ ਹੋਣ ਤਾਂ ਵੀ ਚਲਾਨ ਕੱਟ ਦਿੰਦੇ ਆ ਚਾਰੇ ਆ। ਉਹਨਾਂ ਕਿਉਂ ਨਹੀਂ ਕਰਦੇ ਬਈ? ਉਹਨਾਂ ਤੋਂ ਡਰ ਲੱਗਦਾ, ਡਰ ਲੱਗਦਾ। ਉਹਨਾਂ ਦੇ ਅੱਖਾਂ 'ਚ ਉਂਗਲਾਂ ਮਾਰੀਆਂ ਮੈਂ, ਕੰਨ ਉਹਨਾਂ ਦੇ ਬੰਦ ਕਰੇ ਹੋਏ ਆ, ਉਹਨਾਂ ਤੋਂ ਡਰ ਲੱਗਦਾ। ਇਹ ਗਰੀਬ ਬੰਦੇ ਨੂੰ ਡਰ ਨਹੀਂ ਲੱਗਦਾ। ਇਹ ਮਜ਼ਦੂਰ ਸੀ, ਮਜ਼ਦੂਰ ਨੂੰ ਕੀ ਕਹਿੰਦੇ ਸੜਕ ਤੇ ਕੀ ਕਰਦਾ ਸੀ ਮਜ਼ਦੂਰ ਸੜਕ ਤੇ ਨਾ ਚੜ੍ਹੇ। ਅਸੀਂ ਕਹਿੰਦੇ ਹੁੰਦੇ ਜਥੇਬੰਦੀਆਂ, ਸਾਰੀ ਜਥੇਬੰਦੀਆਂ ਕਿੰਨੀਆਂ ਵੀ, ਕੋਈ ਜਥੇਬੰਦੀ ਉਗਰਾਹਾਂ ਹੋਵੇ, ਸਿੱਧੂਪੁਰ ਹੋਵੇ, ਕਿੰਨੀਆਂ ਵੀ ਜਥੇਬੰਦੀਆਂ ਕਹਿੰਦੀਆਂ ਵੀ ਗਰੀਬੋ, ਜ਼ਿਮੀਂਦਾਰੋ, ਕਿਸਾਨੋ, ਸੋਨੂੰ ਨੇ ਸੜਕ ਤੇ ਨਹੀਂ ਚੜ੍ਹਨ ਦੇਣਾ। ਇਹ ਕਿਹੜੇ ਘਰਾਣੇ ਲੋਕ ਆ, ਸੜਕਾਂ ਆਪਦੀਆਂ ਬਣਾ ਲੈਣਗੇ, ਕਿਹੜੀ ਸੜਕ ਤੇ ਖੜੇ ਪੱਟ ਦੇਣਗੇ, ਤੁਸੀਂ ਦੇਖ ਲਿਓ। ਇਹ ਤੁਸੀਂ ਸਾਈਕਲ ਨਹੀਂ ਲੰਘਿਆ ਕਰਨਾ, ਤੁਹਾਨੂੰ ਦੱਸ ਦਿੰਦੇ ਆ। ਇਹ ਹਨੇਰੀ ਆ ਰਹੀ ਹੈ। ਜਿਵੇਂ ਅੱਜ ਮੈਂ ਵੀਡੀਓ ਸੁਣੀ, ਉਹ ਜੇ ਬੰਦਾ ਖੇਡ ਦਾ ਬੰਦਾ ਹੈਗਾ ਕਿ ਮਰ ਗਿਆ, ਉਹ ਪੁਰਾਣੀ ਵੀਡੀਓ ਬਣਾ ਕੇ ਸੁਣਨ ਦਾ ਮੌਕਾ ਮਿਲਿਆ। ਉਹ ਕਹਿੰਦਾ ਸੀ ਇੱਕ ਹਨੇਰੀ ਆਊ, ਤੁਹਾਡਾ ਦੁੱਧ ਲੈ ਜੂਗੀ ਉਡਾ ਕੇ। ਹੁਣ ਕਈ ਸੁਣਨਗੇ ਵੀ ਕਿਵੇਂ ਲੈ ਜੂਗੀ ਉਡਾ ਕੇ। ਉਹਦਾ ਮੈਂ ਪੂਰਾ ਦਿਨ ਸੁਣਿਆ। ਦੇਖ ਲਓ ਅੱਜ ਜੇ ਕਿਤੇ ਕਿਤੇ ਦਸ ਕਿਲੋ ਤੋਂ ਦੋ ਕਿਲੋ ਰੱਖਦਾ, ਅੱਠ ਕਿਲੋ ਢੋਲਾ ਲੈਣ ਲਈ ਨਾ ਉਡਾ ਕੇ, ਉਵੇਂ ਆਪਣੇ ਪੁੱਤਰ ਨੂੰ ਉਡਾ ਰਹੇ ਇਹ।
ਇਹ ਪੁਲਿਸ ਦੇ ਹੱਥ ਦੇ ਵਿੱਚ ਜੇ ਆਪਾਂ ਜਾਵੜੀਏ, ਹੱਲਾ ਗੁੱਲਾ ਕਿਹਨੇ ਪਵਾਇਆ ਸੀ? ਇਹ ਪੁਲਿਸ ਨੇ। ਕੁਝ ਜਵਾਨ ਆਪਣੇ ਹੱਲੇ ਗੁੱਲੇ ਚ ਮਾਰਤੇ, ਕੁਝ ਅੱਤਵਾਦੀ ਕਹਿ ਕੇ ਮਾਰਤੇ। ਕਿਹੜਾ ਅੱਤਵਾਦੀ ਸੀ ਇੱਥੇ ਆਪਣੇ ਪੰਜਾਬ 'ਚ ਬਈ? ਉਹੀ ਮਾਰਤੇ, ਇੱਕ ਅੱਧਾ ਅੱਤਵਾਦੀ ਹੋਊਗਾ, ਚਾਲੀ ਊਂ ਮਾਰਤੇ ਪੁਲਿਸ ਨੇ। ਸਿਪਾਹੀ ਤੋਂ ਥਾਣੇ ਦਾ, ਥਾਣੇ ਤੋਂ ਡੀਸੀ ਬਣਦੇ ਮਾਰੇ ਨੇ, ਉਹ ਮਾਰਤੇ। ਤੀਜੀ ਜਵਾਨੀ ਬਾਹਰ ਨੂੰ ਚਾੜਤੀ, ਚੌਥੀ ਜਵਾਨੀ ਨਸ਼ਿਆਂ 'ਚ ਬਾੜਤੀ ਤੇ ਪੰਜਵੀਂ ਕਿਸਾਨੀ ਝੋਨਿਆਂ 'ਚ ਜਾੜਤੀ। ਜੇ ਨਹੀਂ ਜਾੜੀ ਤਾਂ ਦੱਸ ਦਿਓ। ਆ ਝੋਨਾ ਰੁਲੀ ਜਾਂਦਾ, ਪੁਲਿਸ ਨੂੰ ਝੋਨੇ ਨਹੀਂ ਭੋਰਾ ਵੀ ਧਿਆਨ ਨਹੀਂ, ਨਾਲੇ ਕਿਸਾਨਾਂ ਦੇ ਮੁੰਡੇ ਆ। ਕੱਲ ਪਰਸੋਂ ਗੱਲ ਹੋਈ, ਆਂਹਦੇ ਵੀ ਮੈਂਬਰ ਤੇ ਪਰਚਾ ਕਰ ਦਿਓ ਜੇ ਅੱਗ ਲਾਉਂਦਾ, ਸਰਪੰਚ ਦੇ ਪਰਚਾ ਕਰ ਦਿਓ ਅੱਗ ਲਾਉਂਦਾ, ਤੇ ਜਿਹੜਾ ਐਮਐਲਏ ਲਾਉਂਦਾ ਉਹਤੇ ਕਿਉਂ ਨਹੀਂ ਕਰਦੇ ਵੀ? ਕਿਉਂ ਨਹੀਂ ਕਰਦੇ ਪੁਲਿਸ ਵਾਲੇ ਦੇ ਪਰਚਾ? ਐਮਐਲਏ ਨੇੜੇ ਲੱਗਦਾ ਤੁਹਾਡੇ, ਉਹ ਤੋਂ ਡਰ ਲੱਗਦਾ। ਸਰਪੰਚ ਨੂੰ ਨੱਪ ਲੈਂਦੇ ਗਰੀਬ ਹੈ, ਮੈਂਬਰ ਨੂੰ ਨੱਪ ਲੈਂਦੇ ਗਰੀਬ ਹੈ, ਐਮਸੀ ਨੂੰ ਨੱਪ ਲੈਂਦੇ ਗਰੀਬ ਹੈ। ਲੰਬਰਦਾਰ ਤੇ ਮਲੂਕੇ ਪਰਚਾ ਕਰਤਾ, ਗਰੀਬ ਘਰ ਸੁਣੇ ਕਿੱਲੇ ਡੂਢ ਕਿੱਲੇ ਨੂੰ ਅੱਗ ਲਾ ਲਈ, ਉਹਦੇ ਪਰਚਾ ਕਰਦਾ, ਅਸਲਾ ਅਸਾਸ ਨੂੰ ਜ਼ਬਤ ਕਰ ਲਿਆ, ਉਹਦੀ ਲੰਬਰਦਾਰੀ ਭੰਗ ਕਰਤੀ, ਉਹਦੀ ਲਿਮਟ ਦੇ ਵਿੱਚ ਝਰੀਟ ਮਾਰਤੀ। ਦੱਸੋ ਵੀ ਉੱਥੇ ਐਮਐਲਏ ਦੇ ਅੱਗ ਲੱਗੀ ਦਿਖਾਉਣਾ ਮੈਂ, ਚੱਲੋ ਮੇਰੇ ਨਾਲ। ਕਿਉਂ ਨਹੀਂ ਉਹਦੇ ਪਰਚਾ ਕਰਦੀ ਪੁਲਿਸ? ਇਹੀ ਡਿਪਟੀ ਕਿਉਂ ਨਹੀਂ ਪਰਚਾ ਕਰਦਾ? ਪੁਲਿਸ ਕਹਿੰਦੇ ਸਾਨੂੰ ਅਰਬ ਬੋਲਦੇ ਆ, ਬੋਲਦੇ ਨਹੀਂ, ਬੁਲਾਉਣੇ ਆ, ਕਦੋਂ ਉਂਗਲਾਂ ਦੇਈ ਜਾਂਦੇ ਆ। ਤੜਕੇ ਦਾ ਅੱਜ ਸਾਢੇ ਅੱਠ ਵਜੇ ਹੋਇਆ ਵਾ। ਪੁਲਿਸ ਜੇ ਘਰਾਣੇ ਘਰ ਦੀ ਪਿੱਠ ਤੇ ਨਾ ਖੜੀ ਹੁੰਦੀ, ਇਹ ਨਿਬੜ ਜਾਣਾ ਸੀ, ਇਹ ਇਹ ਗਰੀਬ ਪਰਿਵਾਰ ਦਾ ਸ਼ਿਕਾਰ ਹੋ ਜਾਣਾ ਸੀ, ਉਹਨਾਂ ਨੂੰ ਸ਼ਾਂਤੀ ਮਿਲ ਜਾਣੀ ਸੀ ਪਰਿਵਾਰ ਨੂੰ। ਕਿਉਂਕਿ ਅੱਜ ਇਹਨਾਂ ਦਾ ਮਰਿਆ, ਪੁਲਿਸ ਵਾਲੇ ਨਹੀਂ ਮਰਿਆ, ਗਰੀਬ ਦਾ ਮਰਿਆ। ਜੇ ਪੁਲਿਸ ਵਾਲਾ ਮਰ ਜਾਣਾ ਫੇਰ ਪੁੱਛਦੇ ਕਿਵੇਂ ਉਹਦੇ ਅਕਾਊਂਟ ਚੋਂ ਪੈਸੇ ਨਿਕਲੇ, ਪੱਟਾਂ ਤੇ ਹੱਥ ਮਾਰ ਕੇ ਪਿੱਟਦੇ ਸੀ ਨਾ, ਉਵੇਂ ਪਿੱਟਦੇ ਦਿਖਾ ਦਿਆਂਗੇ। ਦੇਖਿਆ ਪੁਲਿਸ ਵਾਲੇ ਬਥੇਰੇ। ਇਸ ਕਰਕੇ ਪੁਲਿਸ ਨੂੰ ਸ਼ਰਮ ਚਾਹੀਦੀ ਹੈ ਵੀ ਗਰੀਬ ਘਰ ਨੂੰ ਤਾਂ ਬਖਸ਼ ਦਿਓ, ਉਹ ਬਖਸ਼ ਦਿਓ, ਪੰਜਾਬ ਬਾਜੂਗਾ ਨਾ, ਪੰਜਾਬ ਨੂੰ ਉਜਾੜੋ। ਇਹ ਪੁਲਿਸ ਕੀ ਕਹਿੰਦੀ ਹੈ? ਇਹ ਥਾਂ ਭਾਲਦੇ ਜੀ ਧਰਨਾ ਲਾਉਣ ਨੂੰ। ਦੱਸੋ, ਸਾਡਾ ਪੁੱਤ ਮਰ ਗਿਆ, ਅਸੀਂ ਥਾਂ ਨਾ ਭਾਲੀਏ? ਤੁਸੀਂ ਤੜਕੇ ਦਾ ਉੱਥੇ ਹੀ ਨਿਬੇੜ ਦਿੰਦੇ, ਅਸੀਂ ਕੀ ਲੈਣ ਆਉਣਾ ਸੀ? ਕੋਈ ਲੈਣ ਆਉਣਾ ਸੀ ਕੁਛ? ਤੜਕੇ ਦਾ ਇਸ ਤੋਂ ਖੜਾ ਖੜਾ ਮਗਲੇ ਪਾਸੇ, ਇਹ ਕਹਿੰਦਾ ਨਾ ਦਾ ਡਰਾਈਵਰ ਦਾ ਪਤਾ ਮੈਨੂੰ ਯੂਪੀ ਦਾ ਕਿ ਬਿਹਾਰ ਦਾ ਕਿ ਬੰਗਾਲ ਦਾ ਕਿ ਹਿਮਾਚਲ ਦਾ ਕਿ ਮਤਲਬ ਤੇ ਹਰਿਆਣੇ ਦਾ। ਜਦੋਂ ਅਸੀਂ ਲਾਸ਼ ਲੈ ਕੇ ਤੁਰਨ ਲੱਗੇ, ਕਹਿੰਦਾ ਮੈਨੂੰ ਫੜ ਲਿਆ ਬਈ, ਜਾਓ ਨਾ। ਤੜਕੇ ਦਾ ਵੀ ਕੋਲ ਹੀ ਸੀ, ਤੜਕੇ ਦਾ ਥਾਣੇ ਸੀ। ਇਹਨੂੰ ਕਹੇ ਚੱਲ ਗੁਰਦੁਆਰੇ ਚੱਲ, ਕਹਿੰਦਾ ਚੱਲਦਾ, ਜੇ ਨਹੀਂ ਕੋਲ ਸੀ। ਇਹ ਧਰਮ ਤੋਂ ਬੇਧਰਮ ਹੋ ਗਈ ਆ ਪੁਲਿਸ ਆਪਣੀ। ਇਹ ਸਹੁੰ ਖਾਂਦੀ ਹੈ ਕਿ ਜਦੋਂ ਪੁਲਿਸ ਦੇ ਵਿੱਚ ਭਰਤੀ ਹੁੰਦੀ ਹੈ ਵੀ ਅਸੀਂ ਸੱਚ ਦੀ ਰਾਖੀ ਕਰਾਂਗੇ, ਪਰ ਝੂਠ ਦੀ ਰਾਖੀ ਕਰਦੇ ਆ, ਨਹੀਂ ਸੱਚ ਦੀ ਰਾਖੀ ਕਰਦੇ। ਇਹ ਪੁਲਿਸ ਨੂੰ ਆਪਣੇ ਇਕੱਠੇ ਹੋ ਕੇ ਲੋਕਾਂ ਨੂੰ ਲੜਾਈ ਲੜਨਾ ਪੈਣਾ। ਕੋਈ ਦੁਕਾਨਦਾਰ ਵੀਰ ਕੋਈ ਹੋਰ ਆਇਆ ਨਾ ਪਰੇਸ਼ਾਨੀ ਮੰਨੇ ਵੀ ਯਾਰ ਇਹ ਆ ਕੇ ਉਹੀ ਬਹਿ ਗਏ, ਹੁਣੀ ਬੈਠੇ, ਸਾਡੇ ਪੁੱਤ ਦੀ ਲਾਸ਼ ਨੇ ਅੱਜ ਇਨਸਾਫ ਨਹੀਂ ਦਵਾਇਆ ਤਾਂ ਬੈਠੇ ਆ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਮਜਬੂਰੀ ਦੇ ਮਾਰੇ ਬੈਠੇ, ਕੋਈ ਚਾਅ ਨਹੀਂ ਧਰਨਾ ਲਾਉਣਾ, ਕੋਈ ਵੀ ਚਾਅ ਨਹੀਂ। ਦੱਸ ਦਿਓ ਇਹ ਚਾਅ ਤਾਂ।
ਦੇਖੋ, ਘਟਨਾ ਬੜੀ ਮਾੜੀ ਹੋਈ ਸੀ। ਇੱਕ ਬੱਚੇ ਦੀ ਐਕਸੀਡੈਂਟ ਡੈਥ ਹੋ ਗਈ, ਇੱਕ ਬੱਚਾ ਦਾਖਲ ਹੈ। ਚਲੋ, ਦੋਨਾਂ ਤਰ੍ਹਾਂ ਦੀ ਸਹਿਮਤੀ ਨਾਲ ਹੈ ਜਿਹੜਾ ਅਸੀਂ ਪੰਚਾਇਤ ਹੈ, ਮੋਹਤਬਰ ਆਦਮੀ ਹੈ, ਇਹਨਾਂ ਦੀ ਵਿਚਾਰੇ ਸਾਰਿਆਂ ਨੇ ਸ਼ਾਮਲ ਹੋ ਕੇ, ਸਾਰਿਆਂ ਨੇ ਸਹਿਯੋਗ ਦੇ ਕੇ ਜਿਹੜਾ ਕੰਪਰੋਮਾਈਜ਼ ਦੋਨਾਂ ਪਾਰਟੀਆਂ ਦਾ ਕਰਵਾਤਾ। ਹੁਣ ਧਰਨਾ ਖਤਮ ਕਰਨ ਲੱਗੇ ਔਰ ਕੱਲ੍ਹ ਨੂੰ ਬੇਟੇ ਦਾ ਜਿਹੜਾ ਸੰਸਕਾਰ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।